ਲੋ ਬਾਈ, ਪੱਤਨ ਵਾਲੇ ਚਲਾਤੇ, ਜਿਹੜੀ ਗੱਲ ਦਾ ਡਰ ਤਾ ਉਹੀ ਹੋ ਗਈ। ਲੋ ਬਾਈ, ਬਾਰਾਂ ਦਾ ਟਾਈਮ ਆ ਬਾਈ ਦਿਨ ਦਾ, ਜਮਾਂ ਹੀ ਕੰਮ ਖਰਾਬ ਹੁੰਦਾ ਲੱਗਦਾ। ਐਨ ਚੰਗਾ ਪੈ ਰਿਹਾ। ਸਾਰੀ ਕਰੀ ਕਤਰੀ ਮੈਨੂੰ ਲੱਗਦਾ ਇਹਨੇ ਲੈ ਜਾਣੀ ਬਾਈ। ਸੀਪੇ ਆ ਕਿਆ ਬਣ ਗਿਆ ਤੇਰੇ ਪਿੱਛੇ?
ਕਲੈਰੀ ਮੋਰ।
ਲੋ ਜੀ ਮਿਲੋ ਮਾਸੜ, ਬਿੱਡਾ ਆਪਣੇ ਚ ਕੱਸਤਾ।
ਮੈਂ ਤੈਨੂੰ ਕਿਹਾ ਗਿਆ ਤਾਂ ਵੀ ਨਾ ਕਸੀ, ਤੁਸੀਂ ਕਿਹੜੇ ਮੰਨਦੇ ਸਾਡੀ?
ਹੁਣ ਕਿਆ ਹੁਣ ਕਿਆ ਪਤਾ ਲੱਗਦਾ।
ਸਿਆਣੇ ਦਾ ਖਾਧਾ, ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਣਾ। ਹਾਂ
ਸਿਆਣੇ ਦਾ ਕਿਹਾ ਔਲੇ ਦਾ ਖਾਧਾ।
ਹਾਂ, ਸਿਆਣੇ ਦਾ ਕਿਹਾ, ਔਲੇ ਦਾ ਖਾਧਾ ਵੀ ਆ ਦੇਖ ਹੁਣ ਤੇਰੇ ਸਾਹਮਣੇ ਚੜਿਆ ਯਾਰ।
ਹੂੰ
ਹੱਥੇ ਜੋੜਦੇ ਮਾਸੜ ਉੱਪਰ ਨੂੰ ਆ
ਹਾਂ ਹਾਂ
ਬਈ ਮੈਂ ਤਾਂ ਇੱਕ ਲੱਤ ਖੜ ਜਾਂਦਾ ਐ ਲੈ ਉਹ ਦੱਸ
ਬਚਾ ਲਾ ਕੇ ਬਚਾ ਲਾ
ਮਾਸੜ ਹੁਣ ਤਾਂ ਆਏ ਕੋ ਕਰ ਸਕਦੇ ਬਾਈ।
ਸਾਡੀ ਲੱਤ ਨਾਲ।
ਆਪ ਕਰ ਸਕਦੇ ਮਿਹਨਤ ਹੈ ਬਾਈ ਸਾਡੀ, ਮੰਨਦਾ ਵੀ ਹੈਗਾ।
ਹਾਂ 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 ਹੂੰ
ਪਰਸੋਂ ਤੇਰੇ ਸਾਹਮਣੇ ਖੱਤੀ ਵੱਢੀ ਹੈ, ਇਹਦੇ ਨਾਲ ਵੀ ਬੁਰਾ ਹਾਲ ਤਾਂ ਆਹ ਤਾਂ ਹੁਣ ਉੱਪਰ ਖੜਾ, ਜਦ ਸਾਈਡਾਂ ਵੀ ਤੇ ਭਰੀਆਂ ਮੈਂ
ਹਾਂ,
ਹੂੰ ਹੂੰ
ਵੀ ਵਢਾ ਗਿਆ, ਸਮਝਿਆ? ਇਹਦਾ ਮੈਨੂੰ ਡਰ ਤਾਂ ਜ਼ਿਆਦਾ, ਇੱਥੇ ਪਾਣੀ ਸਾਡੇ ਮਾਰ ਕਰਦਾ। ਉਹਨਾਂ ਦੇ ਚੱਲ ਖੇਤਾਂ ਨਿਕਲ ਗਿਆ, ਹੁਣ ਬਾਕੀ ਦੁਨੀਆ ਦੇ ਨਾਲ ਹੈ ਯਾਰ ਵੀ ਕਿੰਨਾ ਕਾ ਸਾਡੀ
ਉਹ ਤਾਂ ਹੈ।
ਕਿੱਥੇ ਤੱਕ ਭੱਜ ਲੂੰਗੇ ਯਾਰ?
ਕੋਸ਼ਿਸ਼ ਕੋਸ਼ਿਸ਼ ਹੈ ਸਾਡੀ ਵੀ ਟਾਈਮ ਕਰ ਹੋ ਜਾਵੇ ਕੰਮ।
ਆ ਹੂੰ ਕਈਆਂ ਗਿਰ ਲੱਗ ਗਈਆਂ ਬਾਈ।
ਚੱਲ ਅਸੀਂ ਮੀਂਹ ਤੇ ਨਹੀਂ ਕਹਿੰਦੇ, ਮੀਂਹ ਚੱਲ ਕੋਈ ਨਹੀਂ ਸੁੱਕ ਜੂਗਾ,
ਹਾਂ,
ਹੂੰ।
ਜਿਹੜੀ ਹਵਾ ਨੇਰੀ ਚੱਲਦੀ ਹੈ
ਆ ਨਾਲ ਆਉਣਾ ਇਹਨੇ ਬਾਈ, ਇੱਧਰਲੀ ਸਾਈਡ ਰੋਪੜ ਪੈ ਜਾਂਦਾ ਸਾਡੇ, ਕਹਿੰਦੇ ਵੀ ਉੱਥੇ ਹਨੇਰੀ ਠਾਲੀ ਪਈ ਆ।
ਅੱਛਾ, ਨੁਕਸਾਨ ਤੇ ਅਸੀਂ ਡਰਦੇ ਆ ਗਿਰਦੀ ਆ ਤੇਰੇ ਸਾਹਮਣੇ ਗਿਰੀ ਹੋਈ ਵੱਢੀ ਹੈ, ਕਿਹੜੇ ਹਿਸਾਬ ਨਾਲ ਥੱਲੇ ਝੜਿਆ।
ਹੂੰ ਹੂੰ ਆ ਦੇ ਕੱਕਣਾ ਪਏ ਦਾਣੇ।
ਆ ਵੀ ਸਾਰਾ ਗਿਰਿਆ ਪਿਆ।
ਹੁਣ ਆਹ ਆਹ ਸਾਰਾ ਬੀਜ ਦੇਖ, ਆਹ ਚੀਜ਼ ਚੱਕ ਨਹੀਂ ਹੁੰਦੀ ਹੈਗੀ।
ਹੂੰ
ਹੁਣ ਕੱਲ ਚਲੋ ਇਕੱਠੇ ਕਰਨੇ ਵਾਲੇ ਆਏ ਵੇ ਤੇ ਜਨਾਨੀਆਂ ਦੇ ਦੋ ਉਹ ਖਾਸੀਆਂ ਮੁੰਜਰਾਂ ਗਿਰੀਆਂ, ਮੈਂ ਵੀਡੀਓ 'ਚ ਦਿਖਾਈਆਂ ਵੇ ਤੀਆਂ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੇ ਜੀ ਚੱਕ ਲਈ, ਮੈਂ ਕਿਹਾ ਚੱਕ ਲਓ ਭਾਈ, ਇਹ ਤਾਂ ਸਾਡੇ ਸਿੱਪੇ ਆ ਇਕੱਠਾ ਨਹੀਂ ਹੋਈਆਂ ਉਹਨਾਂ ਦੇ ਵੀ ਉਹਨਾਂ ਮੈਂ ਵੇਸਟ ਜਿਹੜਾ ਖਰਾਬ ਹੈ, ਮੀਂਹ ਪੈ ਗਿਆ ਨਾ ਗਲ ਜਾਣਾ ਵੀ ਚੱਕ
ਵੇਸਟਿੰਗ ਹੈ ਤਾਂ, ਵੇਸਟ ਆ ਵੀ ਇਹ ਤਾਂ।
ਥੋੜੀ ਮਿਹਨਤ ਜਿੰਨੀ ਕਰ
ਲਓ।
ਉਹ ਆ ਦੇਖਤਾ ਸੀ,
ਮੈਂ
ਲੂੰਗੀ ਤੁਸੀਂ ਲੈ
ਮੈਂ
ਤੁਸੀਂ ਮਿਹਨਤ ਆ ਜਿਹੜੀ ਹੈ
ਜੂਗੇ।
ਕਹਿੰਦਾ ਬਾਈ ਇਹ ਤੇਤਰ ਜੀ ਉਹ ਝੜਦੀ ਨਾ ਜ਼ਿਆਦਾ।
ਤੇ ਤੇ ਜੀ ਝੜਦੀ ਬਹੁਤ ਹੈ। ਇੱਥੇ ਮੇਰੇ ਆਪਣੇ ਆਪ ਗਿਰੀ ਵੀ ਤੇ ਉਹ ਆਪਣੇ ਆਪ ਝੜੀ ਪਈ ਵੀ
ਤੇ ਆ ਦਲਵੀਰ ਆ ਦੇ ਕਿੰਨੀ ਆ ਲੈ ਲੈ।
ਹਾਂ
ਉਹ ਬਹੁਤ ਹੈ, ਆਹ ਤਾਂ ਬਹੁਤ ਝੜੀ ਵੀ ਲੈ
ਬਹੁਤ ਆ ਆਦ ਜਿੰਨੀ ਮਰਜ਼ੀ ਦੇਖ ਲੈ।
ਲੈ ਆਹ ਸਾਰੀ ਮਸ਼ੀਨ ਹੈ ਦੱਬੀ ਹੋ ਪਈ ਥੱਲੇ ਵੀ।
ਓਏ
ਮੈਂ ਕੱਲ ਦਿਖਾਈ, ਕੱਲ ਤਾਂ ਮੁੰਜਰਾਂ ਬਹੁਤ ਯਾਰ। ਹੁਣ ਮਸ਼ੀਨ ਦਾ ਵੀ ਕਸੂਰ ਨਹੀਂ, ਜਿਹੜੀ ਹੁਣ ਮੁੰਜਰ ਆਹ ਧਰਤੀ 'ਤੇ ਚਲੀ ਗਈ, ਉਹਨਾਂ ਦਾ ਇੱਥੇ ਲੰਘ ਜਾਣਾ ਵੱਢ ਕੇ, ਮੁੰਜਰ ਥੱਲੇ ਰਹਿ ਜਾਣਾ।
ਹੂੰ ਹੂੰ ਮਸ਼ੀਨ ਵੀ ਕਿਆ ਕਰੇ ਹੁਣ?
ਮਸ਼ੀਨ ਵੀ ਕਿਆ ਕਰੇ, ਸੁੱਕਾ ਖੇਤ ਹੋਵੇ ਤਾਂ ਵੀ ਚੱਲ ਇੱਥੇ ਸੁੱਕੇ ਚੱਕ ਵੀ ਉਹ ਉੱਥੇ ਗੜ ਗਈ।
ਹੁਣ ਆਪਾਂ ਨੇ ਸਮਝਿਆ ਚੱਲ ਆਊਗੀ।
ਹੂੰ ਹੂੰ
ਮਸ਼ੀਨ ਆਪ ਕੱਟਣ ਨੂੰ ਨਹੀਂ ਝੱਕਦੀ ਹੈਗੀ।
ਕੱਲ ਯਾਰ ਉਰੇ ਕਬੂਤਰ ਕਬੂਤਰ ਬੈਠੇ ਸੀ, ਰੱਬ ਉਹਨਾਂ ਤੇ ਵੀ ਸੋਚਦਾ ਜਾਨਵਰ,
ਹਾਂ ਚੱਲ ਸੋਚਦਾ।
ਉਹ ਹਾਂ ਉਹਨਾਂ ਦਾ ਵੀ ਦੇਣਾ ਪਾਣੀ ਬਾਈ।
ਜੰਗਲੀ ਕਬੂਤਰ ਕਬੂਤਰ ਬੈਠੇ ਸੀ ਉਰੇ।
ਮੈਂ ਤੈਨੂੰ ਦੱਸਦਾ, ਕੱਲ ਇੱਕ ਜਨਾਨੀ ਦੀ ਗੈਲ ਕੁੜੀ ਸੀ ਉਹਦੀ ਵੀ ਉਹ ਪੌਣਾ ਥੈਲਾ ਮੁੰਜਰਾਂ ਦਾ ਭਰ ਕੇ ਲੱਗੇ,
ਹਾਂ ਹੂੰ
ਹਾਂ, ਮਿਹਨਤ ਕਰਕੇ ਲੈ ਗਈ
ਚੱਲ ਕਿਸੇ ਲੈ ਉਹਦੇ ਲੱਗੇ ਨਹੀਂ ਤੇ ਕਰ ਲਾ। ਹਾਂ, ਜਿੰਨੀ ਸਾਡੀ ਮਿਹਨਤ ਦੀ ਉਹ ਸਾਨੂੰ ਜਿੰਨੀ ਦੇਣੀ ਦੀ ਮਿਲ ਗਈ।
ਹੂੰ ਮਿਹਨਤ ਦੀ ਇਹ ਵੀ ਵਿਚਾਰੀ। ਹੂੰ
ਮਿਲ ਗਈ।
ਹਾਂ
ਅਸੀਂ ਵੀ ਕੋਸ਼ਿਸ਼ ਕਰ ਲਈ ਜਿੰਨਾ ਟਾਈਮ ਮਸ਼ੀਨ ਚੱਲੀ, ਮੁੰਜਰਾ ਚੱਕ ਚੱਕ ਉੱਪਰ ਗੇਰਦੇ ਰਹੇ ਆ ਭਾਈ,
ਹਾਂ
ਦੇਖ ਮਾਸੜ, ਗੱਲ ਆਏ ਆ ਜਿਹੜੀ ਤੇਰੀ ਕਰਮਾਂ ਚ ਤੇ ਤੂੰ ਲੈ ਗਿਆ,
ਨਿਕਲ ਜੂ ਨਿਕਲ ਜਿੰਨਾ ਕੁ। ਹਾਂ
ਹਾਂ,
ਉਹਨਾਂ ਦੇ ਜੋ ਲੈ ਗਏ, ਜਿਹੜੇ ਹੁਣ ਉਹ ਉੱਪਰ ਪੰਛੀ ਬੈਠੇ ਆ
ਜਾਨਵਰਾਂ ਦੇ
ਹਾਂ, ਉਹਨਾਂ ਲੈ ਜਾਣਾ ਵੀ ਇਹ
ਉਹਨਾਂ ਨੇ ਲੈ ਜਾਣੇ। ਠੀਕ ਆ
ਮਸਲਾ ਆ ਕੱਦ ਬਹੁਤ ਕਰ ਗਈ ਜਿਹਦੀ ਨੂੰ ਆਹ ਡੋਡੀ ਬਹੁਤ ਪੈ ਗਈ ਯਾਰ।
ਡੋਡੀ ਬਹੁਤ ਪੈ ਗਈ ਇਹਨਾਂ ਦਾ, ਰੇਹ ਪੱਤ ਵੀ ਜ਼ਿਆਦਾ ਥੋੜਾ ਜਿਹਾ।
ਆ ਦੇਖ ਲੈ,
ਇਹ ਚੀਜ਼ ਨਾ ਦਰਮਿਆਨੀ ਜਿਹੀ ਰੱਖਣੀ ਪੈਂਦੀ ਹੈ।
ਡੋਡੀ ਨੂੰ
ਇਹਦਾ ਕੱਦ ਬਹੁਤ ਕਰ ਗਈ। ਕਿਹੜੀ ਇੱਕ ਅਵਸਥਾ ਹੈ?
ਕੱਦ ਬਹੁਤ, ਇਹ ਸਵਾ ਸਤਾਈ ਹੈ ਜੀ, ਇਹ ਸਵਾ।
ਜੀਰੀ ਦਾ ਬੀਜ ਨਹੀਂ ਮਾੜਾ,
ਅੱਛਾ, ਮੈਨੂੰ ਲੱਗਦਾ ਵੀ ਜਿਹੜੀ ਹਰੀ ਹੈ ਨਾ, ਹੁਣ ਉਹਨਾਂ ਨੂੰ ਬਿਮਾਰੀ ਪਈ ਜਾਣੀ। ਹੁਣ ਸੀ ਪਿਓਰੇ ਖੜ ਉਧਰ ਨੂੰ ਮੂੰਹ ਕਰਕੇ ਦੇਖ, ਉਹ ਮਲਕੀਤ ਬਾਈ ਦੇ ਖੂੰਜੇ ਨੂੰ ਕਿਆ ਹੋਇਆ, ਇਹ ਹੁਣੇ ਦਿਖਿਆ
ਬਿਮਾਰੀ ਆ, ਉਹ ਬਿਮਾਰੀ ਪੈ ਗਈ,
ਹਾਂ,
ਹੈ।
ਉਹ ਪੈ ਗਈ ਬਿਮਾਰੀ।
ਇਹ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ। ਆ ਮੈਂ ਵੀ ਹੁਣੇ ਦੇਖੀ, ਨਾਲੇ ਸਾਡੇ ਦੋ ਦੋ ਗੇੜੇ ਤਿੰਨ ਤਿੰਨ ਵੱਜਦੇ ਆ।
ਗੌਰ ਨਾਲ ਨਹੀਂ ਦੇਖੀ।
ਜਾਂ ਇੱਥੇ ਮੈਂ ਖੜਾ ਖੜਾ ਹੀ ਐ ਘੁੰਮਿਆ ਵੀ ਉਹ ਦੇ ਲੈ ਖੂੰਜਾ।
ਕਈ ਵਾਰੀ ਨਾ ਆਪਾਂ ਵੱਟ ਪਰ ਤੇ ਦੇਖ ਜਾਂਦੇ ਆ, ਘੁੰਮਦੇ ਹੈ ਨਹੀਂ।
ਹਾਂ,
ਜੇ ਆਪਾਂ ਘੁੰਮਦੇ ਗਾਹਾਂ ਪਰ ਪਤਾ ਲੱਗਦਾ, ਉਰੇ ਤੇ ਦੇਖ ਲਿਆ, ਦੇਖੋ ਸਾਡੀ ਜੀਰੀ ਵਧੀ ਖੜੀ।
ਬਿਮਾਰੀ ਤਾਂ ਬਾਈ ਅਸਲ 'ਚ ਬੜੀ ਬਿਮਾਰੀ ਆਦੇ ਨਹੀਂ ਹੈਗੀ।
ਉਹ ਚੱਲ ਇਹਦਾ ਬਿਮਾਰੀ ਨਹੀਂ, ਇਹਦਾ ਉਹਨੂੰ ਫਿਕਰ ਹੈ, ਲਿਖਾ ਦੇਣਾ।
ਹਾਂ ਹਾਂ,
ਦਲਵੀਰ ਕੁਦਰਤ ਹੈ ਯਾਰ, ਇਹ ਤਾਂ
ਪਰਸੋਂ ਦਾ ਬਹੁਤ ਲੱਗਿਆ ਵਾ। ਹਾਂ, ਅਸੀਂ ਕਹਿੰਦੇ ਪਹਿਲੇ ਕਿਆ ਪਤਾ ਮਾੜਾ ਮੋਟਾ ਪੰਤਾਲੇ ਚੱਲ ਜੇ ਕਰਕੇ ਲਿਖੇ ਜਾਣਾ, ਜਿਹੜਾ
ਉਹਦਾ ਉਹੀ ਤਾਂ ਗੱਲ ਆ।
ਲੱਗ ਜਾਣਾ।
ਪੰਤਾਲਾ ਚੱਲਦਾ ਸਾਡੇ ਜੇ ਸ਼ਾਮ ਨੂੰ ਵੱਢ ਲੈ,
ਹੂੰ ਹਾਂ,
ਹਾਂ, ਇਹ ਹੈ ਸਾਡੇ।
ਸਮਝਿਆ? ਹੁਣ ਤੱਕ ਇੰਨਾ ਕੇ ਪੈਂਦਾ ਰਿਹਾ ਸਾਡੇ ਵੀ ਇਹਨੂੰ ਫਿਕਰ ਲੱਗ ਗਿਆ, ਪਹਿਲਾਂ ਨਾਲ ਤੇ ਘਟਣ ਲੱਗ ਗਿਆ।
ਹਾਂ,
ਜਦ ਤੇ ਅਸੀਂ ਆ ਵੀਡੀਓ ਸਮਝ ਬਣਾਉਂਦੇ, ਪਹਿਲਾਂ ਗਾੜਾ ਦਾ ਲੱਗ ਗਿਆ ਫਰਕ ਪੈਣ, ਖਿੰਡ ਜਾਣਾ।
ਗਾੜਾ ਤਾਂ ਹੂੰ ਬਾਰਾਂ ਦਾ ਬਾਈ ਟਾਈਮ ਆ, ਤੁਸੀਂ ਹਿਸਾਬ ਲਾ ਲਓ ਵੀ ਕਿਆ ਹੋਇਆ ਪਿਆ।
ਹਾਂ, ਹਨੇਰਾ ਕਰਿਆ ਵਾ ਇੰਨਾ, ਸਵੇਰ ਟਾਈਮ ਚੱਲਣਾ ਹੁੰਦਾ ਜ਼ਿਆਦਾ।
ਮੇਰਾ ਐ ਹੋ ਗਿਆ ਜਿਵੇਂ ਸ਼ਾਮ ਦੇ ਛੇ ਵਜੇ ਹੁੰਦੇ ਆ,
ਛੇ ਵਜੇ ਬੰਨੇ ਆ,
ਹਾਂ,
ਐ ਹੋਇਆ ਪਿਆ।
ਵੀ ਬਾਕੀ ਭਾਈ ਹੈਂ
ਬਹੁਤ ਜ਼ਿਆਦਾ ਗਾੜਾ ਹੈ ਤਾਂ ਕਿ ਕੈਮਰੇ ਦਿਖਾਈ ਜਾਂਦਾ।
ਅਰੇ ਇਸ ਤਾਂ ਕਹਿੰਦੇ ਵੀ ਗਾੜਾ
ਜ਼ਿਆਦਾ ਗਾੜਾ ਫੇ ਖੇਸੀ ਨੇ ਅੰਦਰ ਪੈ ਜਾ, ਮੈਂ ਵੀ ਪੈ ਜਾਣਾ।
ਹੁਣ ਖੇਸੀ ਲੈ ਕੇ ਪੈਣਾ ਪੈਣਾ
ਹਾਂ,
ਹੁਣ ਕੀ ਕਰੀਏ ਹੈ,
ਤਾਂ ਹੀ ਲੰਘਣਾ ਇਹਨੇ, ਉਹ ਤਾਂ ਹੀ ਲੰਘਣਾ ਇਹਨੇ।
ਹੁਣ ਇਹ ਇੱਕ ਤੈਨੂੰ ਨਹੀਂ ਹੈਗਾ, ਤੈਨੂੰ ਹੁਣ ਆਇਆ ਨਾ ਫੋਨ ਮੋਰਿੰਡੇ ਤੇ ਆ ਗਿਆ ਬੰਦਾ ਫੋਨ ਵੀ ਮੀਂਹ ਨਹੀਂ ਪੈਣ ਲੱਗਿਆ ਇੱਧਰ।
ਹਾਂ ਹਾਂ,
ਸਾਰਿਆਂ ਨੂੰ ਫਿਕਰ, ਬੰਦਾ ਜੇ ਬਾਹਰ ਗਿਆ ਵਾ ਬਾ ਇੱਥੇ ਮਾਨਾ ਇੱਥੇ ਹੀ ਹੈ,
ਸਭ ਨੂੰ ਫਿਕਰ ਹੈ।
ਸੁਤਾ ਉਹਦੀ ਖੇਤ ਚ ਆ।
ਇਹ ਚਾਹ ਤੁਹਾਡਾ
ਹਾਂ, ਕੋਈ ਵੀ
ਕੋਈ ਜ਼ਿਮੀਦਾਰ ਆ, ਸੁਤਾ ਉਹਦੀ ਖੇਤ ਚ ਆ ਹੁਣ ਜਾਂ ਬਸ ਅਸਮਾਨ ਚ ਆ।
ਇਹ ਚਾਹ ਟਾਈਮ ਬਸ ਬਸ।
ਹੂੰ,
ਉਹ ਤਾਂ ਹੈ,
ਇੱਕ ਅਸੀਂ ਨਹੀਂ ਕਹਿੰਦੇ ਹੈਗੇ ਵੀ ਲੱਖ ਜਾ, ਸਾਰੇ ਹੀ ਕਹਿੰਦੇ ਵੀ ਰਹਿਣ ਦੇ,
ਇਹ ਆ ਬਾਈ।
ਸਾਰੀ ਕਹਿੰਦੇ ਸਾਰੇ ਸਾਰੇ
ਰਹਿਣ ਦੇ, ਰਹਿਣ ਦੇ। ਵੀ ਜਿਹੜੇ ਕਹਿੰਦੇ ਹੁੰਦੇ ਨੇ ਵੀ ਅਰਦਾਸ 'ਚ ਇਕੱਠੇ ਹੋ ਕੇ ਅਰਦਾਸ ਕਰ ਦੋ,
ਹਾਂ
ਸੁਣਦਾ ਰੱਬ ਨੇੜੇ ਹੋ ਗਏ।
ਉਹੀ ਕਹਿੰਦੇ ਵੀ ਸੁਣਦਾ ਇੱਕ ਅੱਧਾ ਰੂਹ ਵਿੱਚ ਇਹੀ ਜਿਹੀ ਹੁੰਦੀ ਹੈ,
ਹੂੰ,
ਹੂੰ
ਬਾ ਉਹ ਹੋ ਜਾਂਦਾ ਪਾਰ ਉਤਾਰਾ ਹੋ ਜਾਂਦਾ।
ਸੁਣੂਗਾ ਬਾਈ, ਇੰਨੇ ਵੀ ਆਪਣੇ ਐਂਟੀ ਨਹੀਂ ਚੱਲਦਾ ਆਪਾਂ ਦੇ।
ਨਾ ਨਾ ਆਏ ਤਾਂ ਹੈ।
ਹਾਂ, ਇੰਨਾ ਐਂਟੀ ਵੀ ਨਹੀਂ ਚੱਲਦਾ ਹੈਗਾ ਵੀ ਜੇ ਕਿਤੇ ਐਂਟੀ ਚੱਲਦਾ ਹੁੰਦਾ ਫਿਰ ਤੈਨੂੰ ਪਤਾ ਵੀ ਘੜੀ 'ਚ
ਹਾਂ ਹਾਂ,
ਹਾਂ
ਪੋਤੇ ਕੁਛ ਕਰ ਦਿੰਦਾ ਫਿਰ ਤਾਂ।
ਉਸ ਤੋਂ ਜਿਹੜੀ ਮਾਸੜਾ ਕਿਣੀ ਗਿਰਦੀ ਆ ਨਾ, ਬਹੁਤ ਮੋਟਾ।
ਜਿਹੜੀ ਸਿੰਘ ਪਰ ਹੈ ਉਹ ਜੇ ਇਹ ਤਾਂ ਸਿੰਘ ਪਰ ਕਹਿੰਦੇ ਵੀ ਧਰਤੀ ਬੋਲ ਦਿੰਦੇ ਸਾਂਭੀ ਵੀ ਹੈ,
ਹੂੰ
ਹਾਂ,
ਚਲੋ ਸਿੰਘ ਨੂੰ ਮਾੜਾ ਜਿਹਾ ਹਿਲਾ ਸਕਦਾ
ਹੂੰ
ਵਾਓ, ਜੇ ਐਂਟੀ ਹੋਵੇ।
ਜੇ ਐਂਟੀ। ਹਾਂ, ਆਖਣੀ ਜਿਹੜੀ ਗਿਰਦੀ ਹੈ ਨਾ, ਹੋਰ ਤਰ੍ਹਾਂ ਦੀ ਗਿਰਦੀ ਹੈ, ਮੋਟੀ ਮੋਟੀ ਜਿਹੀ ਹੈ ਨਾ
ਇਹ ਮੋਟੀ ਜੀ ਸਾਲੀ ਇਹ।
ਹਾਂ, ਉਹ ਡਰਦੀ ਆ ਮੀਂਹ ਤੇ।
ਗੋਲ। ਅੱਛਾ,
ਅੱਛਾ,
ਹਾਂ
ਗਿਰੀ ਕੋਈ ਕਿ ਨਹੀਂ ਹਲੇ
ਮੂੰਹ ਕਿਵੇਂ ਹੋ ਗਿਆ, ਡਰ ਗਈ ਸੀ। ਸੁੱਤੀ ਉੱਠੀ ਆ, ਸੁੱਤੀ ਉੱਠੀ
ਹੈ
ਕਰ ਲੂ ਠੀਕ।
ਆ।
ਨਹੀਂ, ਡਰਦੀ ਆ ਮੀਂਹ ਤੇ।
ਨਿਆਣਾ ਨਿਆਣਾ ਘੜੀ ਸੌਂ ਜਾਂਦਾ ਘੜੀ ਉੱਠ ਕਰ।
ਅੱਛਾ, ਘੜੀ ਉੱਠ ਖੜਦਾ ਇਹਨਾਂ ਦੀ ਕਾਹਦੀਆਂ ਰਾਤਾਂ
ਹੂੰ,
ਇਹ ਜ਼ਿੰਦਗੀ ਇਹਦੀ ਆ ਜਿਹੜੀ ਆ ਨਜ਼ਾਰੇ ਵਾਲੀ ਆ, ਕੋਈ ਫਿਕਰ ਨਹੀਂ, ਕੋਈ ਮੋਹ ਮਮਤਾ ਦਾ,
ਆ। ਹਾਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਹੂੰ
ਆਹ
ਕੋਈ ਕਿਸੇ ਦੀ ਨਿੰਦਿਆ ਨਹੀਂ, ਚੁਗਲੀ ਨਹੀਂ।
ਹੂੰ, ਹਾਂ ਬਿਲਕੁਲ।
ਅਸਲੀ ਤਾਂ ਕਹਿੰਦੇ ਵੀ ਨਾ ਹੁਣ ਬਾਈਆਂ ਨੇ ਹੋਰ ਪਾਸੇ ਨੂੰ ਚੱਲ ਜਾਣੀ ਗੱਲ, ਛੱਡ ਪਰਾਂ
ਹਾਂ
ਹੂੰ, ਚੱਲ ਕੋਈ ਨੀ
ਹਨਾ, ਫਿਰ ਹੋਰ ਪਾਸੇ ਨੂੰ ਚੱਲ ਜਾਂਦੀ ਆ ਕਈ ਵਾਰੀ ਬੰਦੇ।
ਆਹੋ, ਪਤਾ ਹੀ ਹੈ ਤੈਨੂੰ। ਹੂੰ, ਲੰਘ ਜਾ, ਲੰਘ ਜਾ ਬਾਈ।
ਬਾਈ, ਲਖਣਾ ਨਹੀਂ ਹੈਗਾ ਇਹਦੇ ਤੇ ਬਾਜ ਆਉਣ ਲੱਗ ਗਈ।
ਹਾਂ, ਆ ਦਿਓ ਆਵਾਜ਼।
ਹਾਂ, ਜਿਹੜੇ ਕੁਰਸੀਆਂ ਉਹਨਾਂ ਨੂੰ ਅੰਦਰ ਰੱਖ ਦੇ, ਘਰਾਂ ਜਾ ਕੇ ਬੜੀਏ, ਰੋਟੀ ਦਾ ਟਾਈਮ ਦੁਪਹਿਰੇ ਦਾ।
ਹਾਂ ਹਾਂ ਹਾਂ
ਬਸ ਦੇਖਦੇ ਕਿਆ ਹੁੰਦਾ ਵੇ, ਘੜੀ ਤੱਕ ਦਿਖਾਉਂਦੇ ਬਾਕੀ ਵੀਡੀਓ ਬਾਈ ਅਸੀਂ
ਹਾਂ,
ਬਾਕੀ ਹੁਣ
ਜਿਹੜਾ ਚੱਲਦਾ ਪ੍ਰੋਸੈਸ ਸਾਡਾ ਤੁਹਾਨੂੰ ਦਿਖਾਵਾਂਗੇ।
ਆ ਗਿਆ। ਆ ਦੇ ਕੱਕਣਾ ਬੋਲਦੇ ਬੂਟੇ ਆ, ਬੂਟੇ ਦੇ ਕੱਕਣਾ ਬੋਲਦੇ।
ਬਾਹੀ ਰਹਿ ਗਿਆ ਕਟਾਈ ਹੈਂ।
ਬੂਟੇ ਬੋਲਦੇ ਕਹਿੰਦੇ ਬੂਟੇ ਪੱਤੇ ਵੀ ਗਿਰਦਾ, ਪੱਤਾ ਬੋਲਦਾ ਬੂਟੇ ਦਾ।
ਹਾਂ,
ਆਵਾਜ਼ ਤਾਂ ਕੱਢਦਾ ਇਹ। ਬੱਦਲ ਆ ਵੀ ਖਾਦਾ ਗਿਆ ਇੱਧਰ ਤੇ।
ਬੱਦਲਾ ਮਾਸੜ ਪਿੱਛੇ ਚੱਕ ਵੀ ਹੋ ਗਿਆ ਤੇ ਆਹੀ ਆ ਬਦਲੀ ਜੀ ਰਹਿ ਗਈ।
ਇੱਧਰ ਸੀਪੇ ਆਹ ਜਾਂਦਾ ਹੀ
ਇਹਨੇ ਮਾਰ ਕਰਨੀ ਆ, ਜਾਬੀ ਕਰਨੀ ਆ ਇਹਨੇ ਮਾਰ।
ਹੈ ਹਾਂ, ਇੱਧਰ ਵਾਲਾ ਹੀ ਆਪਣੇ ਪੈਂਦਾ ਜ਼ਿਆਦਾ।
ਹਾਂ, ਇਹ ਆ ਉਹਦੇ ਐ ਤਾਂ ਚਲੋ ਰੱਬ ਭਲੀ ਕਰੇ, ਥੱਲੇ ਚਾਨਣਾ।
ਦਲਵੀਰ, ਪੈ ਵੀ ਤੇਰੀ ਜੀਰੀ ਪਰੇ ਰਿਹਾ ਜ਼ਿਆਦਾ।
ਪੈਂਦਾ।
ਚੱਲ ਹੁਣ।
ਨਹੀਂ ਨਹੀਂ, ਚਲੋ ਕੋਈ ਨੀ।
ਕਰੀਏ ਕੀ ਹੁਣ ਯਾਰ,
ਹਾਂ,
ਆਪਾਂ ਦਾ ਬਾਈ ਜਦ ਬਿੱਟ ਲੱਗਦਾ ਜਦੇ ਕਹਦੇ ਵੀ ਲਿਆ ਫੋਨ ਵਢਾ ਦਿੰਦੇ ਆ।
ਸਾਡੀ ਵੀ ਉੱਧਰ ਹੈ ਬਾਈ। ਹਾਂ, ਨਹੀਂ ਮੈਂ
ਖੜੀ ਆ ਮਸ਼ੀਨ ਕਾਲੇ ਦੇ।
ਉਹ ਬੜਾ ਕੇ ਸਾਲੀ ਬੇੜੀ ਬੈਠੀ ਵੀ ਸਰਕਾਰ ਦੀ।
ਤੈਨੂੰ ਕਿਹਾ, ਦੇ ਮੈਂ ਇਹਨੂੰ ਤੈਨੂੰ ਪਰਸੋਂ ਵੀ ਮੈਂ ਕਿਹਾ ਵੀ ਤੇਰੀ ਹੈਲਪ ਕਰੂ, ਤੇਰੇ ਨਾਲ ਹੇਠਾਂ ਢੇਰੀ ਵੀ
ਆ
ਤੇਰੇ ਇਹਨੇ ਨਰਮ ਨਹੀਂ ਦੀ ਹੈਗੀ
ਲਵਾਉਂਗਾ।
ਹਾਂ,
ਜਿਹਦੀ ਖੜ ਸਕਦੀ, ਤਿੰਨ ਦਿਨ ਖੜਾ ਲੈ, ਚਾਰ ਦਿਨ ਖੜਾ ਲੈ।
ਹਾਂ,
ਆ ਹੁਣ ਮੀਂਹ ਪੈ ਲੈਣਾ, ਹੁਣ ਆੜਤੀ ਵੀ ਖੁਸ਼ ਆ, ਹੁਣ ਸਰਕਾਰ ਵੀ ਖੁਸ਼ ਹੋ ਲਵੇ।
ਅਸੀਂ ਤੈਨੂੰ ਕਹਿ ਤੇਰੀ ਜੀਰੀ
ਹਾਂ,
ਆ ਦੇ ਕਿਹੋ ਜਿਹਾ ਮੀਂਹ ਲੱਗਾ ਹੁਣ ਗੋਲੀ ਵਾਂਗੂ ਵੱਜ ਜਾਏਗਾ ਉਹ ਦਾ।
ਹੇਠਾਂ ਉਹ ਵੀ ਕਰ ਦੂੰ, ਤੇਰੀ ਲਗਾ ਦੂੰਗੇ ਵੀ। ਅਸੀਂ ਤਾਂ ਆਹ ਹੈਲਪ ਕਰ ਸਕਦੇ ਆ।
ਇਹ ਵੀ ਇਹ ਵੀ ਆਹੀ ਕੁਝ ਚਾਹੁੰਦੇ ਆ ਵੀ ਇਹਦੀ ਐਂ ਖਰਾਬ ਹੁੰਦੀ ਰਹੇ।
ਉਹ ਤਾਂ
ਦੋਵਾਂ ਨੇ ਖੁਸ਼ ਹੋ ਲੈਣਾ ਹੁਣ।
ਚਲੋ ਜਿੱਕਣਾ ਹੈਗੀ ਮੌਜ ਵੀ।
ਵਾਹ,
ਉਹ ਤਾਂ ਹੈ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ ਬਾਈ।
ਹਾਂ, ਵੋਟਾਂ ਦੇ ਟਾਈਮ ਇਹ ਗੱਲਾਂ ਇਹਨਾਂ ਦੀ ਹੋਰ ਹੁੰਦੀਆਂ ਹੈ, ਜਾਂ ਪੰਜ ਸਾਲ ਲੰਘਦੇ ਆ ਫਿਰ ਗੱਲਾਂ ਹੋਰ ਹੋ ਜਾਂਦੀਆਂ।
ਹਾਂ, ਉਹ ਤਾਂ ਹਰੇਕ ਦੀ ਹੈ। ਹੁਣ ਆਹ ਸਰਪੰਚ ਹੀ ਬਣਨੇ, ਆਪਾਂ ਨੇ ਕਹਿਣਾ ਬਹੁਤ ਕੁਛ ਆਇਆ ਕਰਕੇ ਪੰਜ ਸਾਲ, ਫਿਰ ਅਸੀਂ ਕਹਿਣਾ ਯਾਰ ਕਾਹਦੇ ਵਾਸਤੇ ਕਾਹਦੇ।
ਚੱਲ ਸਰਪੰਚੀ ਦਾ ਆਪਣੇ। ਚਲੋ ਬਾਈ ਚੱਲੀਏ, ਮੀਂਹ ਬਹੁਤ ਆ। ਲੋ ਬਾਈ, ਬਾਰਾਂ ਦਾ ਟਾਈਮ ਆ ਬਾਈ ਦਿਨ ਦਾ, ਜਮਾਂ ਹੀ ਕੰਮ ਖਰਾਬ ਹੁੰਦਾ ਲੱਗਦਾ। ਐਨ ਚੰਗਾ ਪੈ ਰਿਹਾ। ਸਾਰੀ ਕਰੀ ਕਤਰੀ ਮੈਨੂੰ ਲੱਗਦਾ ਇਹਨੇ ਲੈ ਜਾਣੀ ਬਾਈ। ਲੋ ਬਾਈ, ਪੱਤਣ ਵਾਲੇ ਚਲਾਤੇ, ਜਿਹੜੀ ਗੱਲ ਦਾ ਡਰ ਤਾਂ ਉਹੀ ਹੋ ਗਈ। ਲੋ ਬਾਈ, ਤੇ ਇਹਦਾ ਪੱਚੀ ਤੀਹ ਮਿੰਟ ਆ, ਹਟ ਗਿਆ। ਕਿਣੀ ਬਹੁਤ ਮੋਟੀ ਆ ਬਾਈ, ਇੱਧਰ ਨੂੰ ਗਿਆ ਬੱਦਲ। ਨਾਲਿਆਂ ਨੇ ਵੀ ਬਾਈ ਸਾਂਭਿਆ ਨਹੀਂ ਕੰਮ, ਉਹੀ ਕੰਮ ਜਿਹਦਾ ਡਰ ਤਾਂ। ਲੋ ਬਾਈ, ਬੱਬੀ ਆਇਆ ਖੇਤਾਂ ਵੱਲ ਤੇ। ਬੱਬੀ ਬਚਾਓਏ ਆ।
ਬਚਾਓ ਕਾ ਗੰਨਾ ਗਿਰਦਾ ਭੁੱਲ ਗਈ ਇਹਨਾਂ ਦਾ ਗਿਰਿਆ ਹੋਇਆ ਖਾਸਾ ਗਿਰ ਗਿਆ ਗੰਨਾ।
ਅੱਛਾ, ਅੱਛਾ, ਉਹ ਧਾਨ ਧੂਨ ਤਾਂ ਨਹੀਂ ਕਰੇ?
ਹਾਂ, ਧਾਨਾਂ ਦਾ ਤਾਂ ਬਾਈ ਕਿਆ ਨੁਕਸਾਨ ਹੋਣਾ, ਪਰ ਗੋਲਿਆਂ ਤੇ ਬਚ ਗਏ।
ਜਿਹੜੇ ਹਿਸਾਬ ਨਾਲ ਪੈਂਦਾ ਤਾਂ ਉਹ ਐਂ ਲੱਗਦਾ ਤਾ ਵੀ ਕਰ ਦੂ ਅੱਜ ਕੁਛ।
ਮੈਂ ਕਿਹਾ ਗੋਲੇ, ਮੈਨੂੰ ਐ ਡਰ ਤਾਂ ਮੈਂ ਕਿਤੇ ਗੋਲੇ ਨਾ ਪੈ ਜਾਵੇ ਜਿਹੜੇ ਹਿਸਾਬ ਨਾਲ।
ਹਜੇ ਕਿਹੜੇ ਹਜੇ ਕਿਹੜੇ ਕਿਤੇ ਗਿਆ ਬੱਬੀ, ਹਲਕਣੀ ਫਿਕਰ ਲੱਗ ਗਈ।
ਭਾਈ ਇਹਦਾ ਕੁਛ ਨਹੀਂ ਪਤਾ ਰੱਬ ਦਾ, ਕਿਆ ਪਤਾ ਪਿੱਛੇ ਮੀਂਹ ਜ਼ਿਆਦਾ ਪੈ ਵੀ ਲਿਆ ਹੋਵੇ।
ਹਾਂ
ਆਪਣੇ ਕਹਿੰਦਾ ਆਇਆ ਹੀ ਆ, ਗੂੰਜ ਬੂੰਦਾ ਹੀ ਆਇਆ।
ਆਹੋ, ਮੈਂ ਉਹ ਵੀ ਉਹ ਵੀ ਚੱਲਿਆ ਮੈਂ ਦੇਖਣ ਯਾਰ।
ਪਾਣੀ ਖੜਾ ਖੇਤਾਂ 'ਚ।
ਮੂੰਹ ਦੇਖਿਆ, ਮੈਂ ਕਹਿੰਦਾ ਵੀਹ ਕੁ ਮਿੰਟ ਪਏ ਆਏ, ਪੱਚੀ ਕੁ।
ਧਰਤੀ ਦੇ ਲਾ ਦੇ ਸੁੱਕ ਗਈ, ਧਰਤੀ ਭੁੱਖੀ ਆ।
ਹਾਂ, ਸੁੱਕ ਗਈ। ਇਹ ਸੀ ਪਤਾ ਕਿਆ ਚੱਕਰ ਆ ਬੱਬੀ, ਇਹ ਥੋੜਾ ਜਿਹਾ ਜ਼ੋਰ ਨਾਲ ਪਿਆ।
ਉਹ ਬਾਈ ਬਿਮਾਰੀਆਂ ਵੀ ਪੈਣ ਲੱਗ ਗਈਆਂ ਵਾ ਜੀਰੀ ਨੂੰ, ਹੁਣ ਬਿਮਾਰੀ ਨਹੀਂ ਪਊਗੀ, ਧੋ ਹੋ ਜੂਗੀ ਮੜੀ ਕੇ ਠੰਡ ਜੀ ਹੁਣ।
ਹੂੰ ਆਹੋ, ਜਿੱਕਣਾ ਆਏ ਇਹਨਾਂ ਨੂੰ ਬਿਮਾਰੀ ਪਈ ਹੋਈ ਸੀ ਬਾਈ।
ਹੂੰ, ਬਿਮਾਰੀ ਉਹ ਬਾਈ ਮਾਰਦੀ ਆ ਧਾਨਾਂ ਨੂੰ ਉਹ।
ਜਿਹੜੀਆਂ ਪੱਕੀਆਂ ਉਹਨਾਂ ਦਾ ਥੋੜਾ ਜਿਹਾ ਨੁਕਸਾਨ ਆ।
ਹਾਂ ਬਈ ਪੱਕੀਆਂ ਦਾ ਬਸ ਉਹ ਵੱਢ ਹੋਣੇ ਵਾਲੀਆਂ ਥੋੜੀਆਂ, ਉਹਨਾਂ ਦਾ ਨੁਕਸਾਨ ਆ, ਬਾਕੀ।
ਹਾਂ ਹਾਂ, ਬਸ ਮੰਡੀਆਂ ਕਰਕੇ ਖੜੀਆਂ ਇਹ। ਹਾਂ ਜੀ ਹਾਂ। ਲੋ ਬਾਈ, ਆਹ ਤੀ ਅਪਡੇਟ ਬੱਬੀ ਦੀ। ਗੁੜ ਗੁੜ ਜੀ ਦਾ ਅਜੇ ਵੀ ਕਰਦਾ ਹੈ ਬਾਈ। ਬਾਕੀ ਦਿਖਾਉਂਦੇ ਆ ਤੁਹਾਨੂੰ ਬਾਈ ਖੇਤਾਂ 'ਚ ਪਹੁੰਚ ਕੇ। ਗੰਨਾ ਕਹਿੰਦਾ ਗੰਨਾ ਖੇਤ ਤਾਂ, ਪਰ ਉਹ ਤਾਂ ਕੱਲ੍ਹ ਹੀ ਗਿਰਿਆ ਹੋਇਆ, ਤਾਂ ਕੱਲ੍ਹ ਦਾ ਹੀ ਗਿਰਿਆ ਪਿਆ ਨੇ, ਉਹੀ ਦੇਖਿਆ ਹੋਣਾ। ਬਾਕੀ ਆਹ ਦੇਖੋ ਬਾਈ, ਮੀ ਕਿਣੀ ਨਾ ਬਹੁਤ ਜ਼ਿਆਦਾ ਮੋਟੀ ਪਈ ਆ, ਉਹਦੇ ਕਰਕੇ ਬਈ ਪਾਣੀ ਨਾ ਜਿਹੜਾ ਕੁੱਲਾ ਤੇਜ਼ ਮੀਂਹ ਪੈ ਲੈਂਦਾ ਖੜਿਆ ਨਹੀਂ ਹੈਗਾ। ਉਹ ਘਰ ਤਾਂ ਹੁਣ ਬਈ ਐਂ ਪੱਕੇ ਪਰ ਜ਼ਿਆਦਾ ਹੀ ਲੱਗੀ ਜਾਂਦਾ ਮੀਂਹ, ਪਤਾ ਨਹੀਂ ਕਿੰਨਾ ਕੁ ਪੈ ਲਿਆ ਹਨਾ। ਆਹ ਦੇਖੋ ਵਾਹਿਆ ਵਾ ਖੇਤ ਆ, ਸੁੱਕਾ ਹੀ ਆ, ਊਂ ਲੱਗੀ ਜਾਂਦਾ ਮੀਂਹ, ਸੁੱਕਾ ਹੀ ਆ, ਬਸ ਮਾੜਾ ਮੋਟਾ ਜਿਹਾ ਪਾਣੀ ਆ ਕਿਤੇ। ਚਲੋ ਜੀ ਹੁਣ ਵੀ ਸਰ ਜਵੇ, ਹੁਣ ਵੀ ਨਾ ਆਵੇ ਤਾਂ ਵੀ ਵਧੀਆ ਗੱਲ ਆ। ਬਾਕੀ ਦੇਖਦੇ ਆ ਬਈ ਆਪਾਂ ਰੌਤਾਂ ਜਾ ਕੇ ਆਉਂਦੇ ਆ। ਬਾਕੀ ਆ ਦੇਖੋ ਹੁਣ ਪੱਕੀਆਂ ਪਈਆਂ, ਇਹਨਾਂ ਦਾ ਨੁਕਸਾਨ ਹੀ ਨੁਕਸਾਨ ਆ ਹੁਣ, ਜਾਂ ਲੋੜ ਤੀ ਜਾਂ ਪਿਆ ਨਹੀਂ। ਸਾਰੀ ਬਰਸਾਤ ਸਾਉਣ ਸੁੱਕਾ ਲੰਘ ਗਿਆ। ਬਾਈ ਮੋਟਰ ਪਹੁੰਚੇ ਆ, ਆ ਗਿਰੀ ਆ ਇੱਧਰ ਮਾੜੀ ਮੋਟੀ ਜੀ, ਇਹ ਵੀ ਚੱਲ ਬੂਟਿਆਂ ਕਰਕੇ ਗਿਰੀ ਆ। ਬਾਕੀ ਆਹ ਤਾਂ ਠੀਕ ਆ, ਇਹਦੀ ਤਾਂ ਬਾਈ ਮੈਨੂੰ ਹੈ ਵੀ ਨਹੀਂ ਤਾਂ ਵੀ ਇਹ ਗਿਰੂਗਾ। ਚੱਕਰ ਥੋੜ੍ਹਾ ਜਿਹਾ ਰੌਤਾਂ ਦਾ ਪੈਂਦਾ, ਗੰਨਾ ਵੀ ਗਿਰ ਗਿਆ ਵਿੱਚ। ਚੱਕਰ ਮੈਨੂੰ ਥੋੜ੍ਹਾ ਜਿਹਾ ਰੌਤਾਂ ਦਾ ਪੈਂਦਾ। ਆਹ ਦੇਖੋ ਇਹ ਖੇਤ 'ਚ ਹੈ ਨਹੀਂ ਪਾਣੀ, ਇੱਕ ਦਿਨ ਦੀ ਧੁੱਪ ਦੀ ਖੇਲ ਆ ਸਾਰੀ ਇਹ। ਬਾਕੀ ਇਹਦੀ ਵੀ ਹੈ ਤਾਂ ਹੈ ਬਈ, ਧਲੀਆਂ ਜਿਹੀਆਂ ਕਰਤੀਆਂ ਟੇਢੀਆਂ। ਬਾਕੀ ਉਹ ਫੇਰ ਉੱਠ ਖੜਿਆ, ਉਹ ਫੇਰ ਕੰਮ ਖਰਾਬ ਕਰੂ। ਚਲੋ ਹੁਣ ਜੋ ਹੋ ਲਿਆ ਬਸ ਠੀਕ ਤਾਂ, ਗਾਹਾਂ ਗਾਹਾਂ ਉਹੀ ਚਲੋ ਉਹਨੂੰ ਆਪੇ ਫਿਕਰ ਆ, ਵਿੱਚ ਵਿੱਚ ਗੰਨਾ ਗਿਰ ਗਿਆ ਜੇ ਕਿਰਾਂ ਦਾ। ਆਹ ਕੰਮ ਗਲਤ ਆ ਬਾਈ। ਚਲੋ ਮੀਂਹ ਤਾਂ ਜਿਹੜਾ ਪੈ ਲਿਆ ਪੈ ਲਿਆ, ਆਹ ਹਵਾ ਵੀ ਚੱਲ ਪਈ ਨਾਲ, ਇਹ ਕੰਮ ਖਰਾਬ ਕਰੂ ਬਾਈ।
ਬਾਕੀ ਇੱਥੇ ਤਾਂ ਠੀਕ ਆ ਬਾਈ ਹਾਲ ਦੀ ਘੜੀ। ਹੁਣ ਚੱਲਦੇ ਆ ਰੌਤਾਂ। ਰੌਤਾਂ ਕਿਣੀਆਂ ਵੀ ਲੱਗ ਗਏ ਕਰਨ। ਆਹ ਦੇਖੋ, ਤੁਹਾਨੂੰ ਇਹ 'ਚ ਦਿਖੂਗੀਆਂ। ਕੋਈ ਕੋਈ ਗਿਰਦੀ ਹੈ ਕਿਣੀ, ਪਰ ਜੋ ਗਿਰਦੀ ਉਹ ਬਹੁਤ ਮੋਟੀ ਗਿਣੀ ਆ। ਚਲੋ ਹੁਣ ਇਹਨਾਂ ਨੇ ਬਾਈ ਇਹ ਮੀਂਹ ਨੇ ਹੁਣ ਗੰਨੇ ਨੂੰ ਵੀ ਦੇਖਿਓ ਤੁਸੀਂ ਗੇਰ ਦੇਣਾ। ਗੰਨਾ ਤਾਂ ਵੈਸੇ ਆਪਣਾ ਵੀ ਥੋੜ੍ਹਾ ਜਿਹਾ ਟੇਢਾ ਹੋਇਆ ਪਿਆ। ਚਲੋ ਹਜੇ ਗੰਨੇ ਦਾ ਨਾ ਸੋਚਦੇ ਹੋਏ ਇਹ ਧਾਨਾਂ ਵਾਲੀ ਟੌਪਿਕ ਰੱਖੀ ਹੈ। ਫੇਰ ਆ ਗਿਆ ਬਾਈ ਮੀਂਹ। ਕਿਆ ਕਰੇ ਬੰਦਾ ਇੱਥੇ ਆ ਕੇ ਬਾਈ। ਇਹਦੀ ਸਪੀਡ ਬਾਈ ਬਹੁਤ ਜ਼ਿਆਦਾ ਮੀਂਹ ਦੀ ਪੈਣੇ ਦੀ। ਇਹ ਇਹ ਸਪੀਡ ਸਾਰੀ ਬਰਸਾਤ ਨਹੀਂ ਪਿਆ। ਫੇਰ ਲੱਗ ਗਿਆ ਦੇਖੋ, ਪਹਿਲਾਂ ਹਟ ਗਿਆ ਤਾਂ ਵਿੱਚ ਨੂੰ ਸਾਨੂੰ ਆਇਆ ਤਾਂ ਵੀ ਚਲੋ ਉੱਪਰ ਚਾਨਣਾ ਜਿਹਾ ਹੋ ਗਿਆ, ਪਰ ਨਹੀਂ, ਇਹ ਫੇਰ ਆ ਗਿਆ। ਇਹ ਇੱਕਣਾ ਨਹੀਂ ਜਾਂਦਾ ਬਾਈ ਸੁੱਖ ਪੱਕਾ। ਹਾਲ ਹੁਣ ਤੱਕ ਸਭ ਕੁਝ ਠੀਕ ਤਾ, ਬਸ ਹੁਣ ਹੁਣ ਜੋ ਬਸ ਕਿਣੀ ਗਿਰ ਗਈ ਉਹ ਨੁਕਸਾਨ ਵਾਲੀ ਉਹ ਹੁਣ, ਕਿਉਂਕਿ ਬ ਹੁਣ ਇਹ ਪੱਕੀਆਂ ਹੋਈਆਂ ਜੀਰੀਆਂ ਬਾਈ, ਇਹਨਾਂ ਦੀ ਵੀ ਕੋਈ ਕਪੈਸਿਟੀ ਹੁੰਦੀ ਆ। ਬਸ ਇਹ ਹੁਣ ਜਿੰਨਾ ਕੁ ਸਹਿ ਸਕਦੇ ਸਹਿ ਗਈਆਂ। ਬਾਕੀ ਹੁਣ ਬਾਕੀ ਬਾਈ ਉਹਦੇ ਰੰਗ ਆ ਹੈ ਨਾ, ਆਪਾਂ ਜੋ ਉਹਨੇ ਕਰਤਾ ਠੀਕ ਆ ਬਾਈ, ਆਹੀ ਕਹਿ ਸਕਦੇ ਹਾਂ ਹੁਣ, ਹੋਰ ਕਿਆ ਕਹਿਣਾ। ਬਾਕੀ ਆਹ ਦੇਖੋ, ਇਹ ਖੇਤ 'ਚ ਹੁਣ ਪਾਣੀ ਨਹੀਂ ਹੈਗਾ, ਵਾਹਿਆ ਹੋਇਆ ਖੇਤ ਆ ਇਹ। ਥੋੜ੍ਹਾ ਜਿਹਾ ਸੋਚਣਾ ਪੈਣਾ ਇਸ ਬਾਰੇ ਬਾਈ ਰੱਬ ਵੱਲੋਂ। ਤੇ ਲੋ ਬਾਈ, ਆਏ ਤੇ ਆਪਾਂ ਰੌਤਾਂ ਵੱਲ ਗੇੜਾ ਮਾਰਨ ਤੇ ਮੋਟਰ ਪਰੇ ਫੇਰ ਲੱਗ ਗਿਆ ਦੁਬਾਰਾ ਪੈਣ। ਉੱਕਣਾ ਹੀ ਪੈ ਰਿਹਾ ਬਾਈ ਜਿੱਕਣਾ ਪਹਿਲਾਂ ਪੈਂਦਾ ਤਾਂ, ਉਹੀ ਸਪੀਡ ਹੈ ਇਹਦੀ। ਇਹ ਕੰਮ 'ਚ ਕੋਈ ਜ਼ਿਆਦਾ ਹੀ ਖਰਾਬ ਹੋ ਗਿਆ ਬਾਈ। ਪਹਿਲਾਂ ਮੀਂਹ ਚਲੋ ਜਿਹੜਾ ਹੁਣ ਪਹਿਲਾਂ ਪਿਆ ਤਾਂ ਚਲੋ ਉਹ ਠੀਕ ਤਾ, ਇਹ ਹੁਣ ਖਰਾਬ ਹੀ ਖਰਾਬ ਆ ਕੰਮ। ਆਲੇ ਦੁਆਲੇ ਬਾਈ ਆਹ ਰੋਪੜ ਹੋ ਗਿਆ, ਮੋਰਿੰਡੇ ਹੋ ਗਿਆ, ਸਾਰੇ ਪਾਸੇ ਪੈਂਦਾ ਹੈ ਬਾਈ ਮੀਂਹ। ਸਤਾਈ ਤਰੀਕ ਆ ਕੱਲ੍ਹ ਬਾਈ, ਕੱਲ੍ਹ ਵੀ ਇਹਨੇ ਕਈ ਜਗ੍ਹਾ ਨੁਕਸਾਨ ਕਰਿਆ। ਅੱਜ ਇੱਥੇ ਲੱਗਿਆ ਹੋਇਆ, ਇਹ ਕੱਲ੍ਹ ਤੱਕ ਖਰਾਬ ਦੱਸਿਆ ਹੋਇਆ ਅਠਾਈ ਤੱਕ। ਪਰ ਆਪਣੇ ਉਰੇ ਬਾਈ ਟਿਕ ਗਿਆ ਇਹ ਮੀਂਹ। ਇੱਕ ਤਾਂ ਹੁੰਦਾ ਕੋਈ ਐਂ ਚੱਲਵਾਂ ਜਾਂ ਬਈ ਲੰਘ ਜਾਣਾ, ਪਰ ਨਹੀਂ, ਇਹ ਪਹਿਲਾ ਮੀਂਹ ਤਾਂ ਜਿਹੜਾ ਤੁਹਾਨੂੰ ਦਿਖਾਇਆ ਵੀਡੀਓ ਵਿੱਚ, ਇਹ ਚੱਲਵਾਂ ਮੀਂਹ ਤਾਂ ਆਇਆ ਤਾਂ ਹੁਣ ਟਿਕਵਾਂ ਮੀਂਹ ਆ। ਇਹਦਾ ਹੁਣ ਲੰਬਾ ਰਾਸਾ ਪੈ ਗਿਆ। ਘਰ 'ਤੇ ਆਪਾਂ ਆ ਗਏ ਤੇ ਮੀਂਹ ਹਟੇ ਤੇ ਮੋਟਰ ਤੱਕ ਵੀ ਰੌਦਾਂ ਦੇਖ ਕੇ ਆਉਂਦੇ ਆ। ਇਹ ਹੁਣ ਦੁਬਾਰਾ ਫੇਰ ਲੱਗ ਗਿਆ। ਬਾਕੀ ਹੁਣ ਬਾਈ ਇਹਦੀ ਮੌਜ ਆ, ਜੋ ਇਹ ਕਰਦਾ ਚੰਗਾ ਹੀ ਕਰਦਾ। ਚਲੋ ਬਾਕੀ ਤੁਹਾਨੂੰ ਬਾਈ।